ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸਵਾਸਾਂ ਦਾ। ਮਨ ਸਾਡਾ ਟਿਕੇ ਜੋ ਜ਼ਰੂਰ ਟਿਕਾ ਲਿਆ ਗਗਨਾਂ ਦੇ ਥਾਲ 'ਚ। ਬਾਜਾਂ ਵਾਲੇ ਪਿਤਾ ਹੱਥ ਰੱਖੋ ਮਿਹਰ ਦਾ ਸੱਚੀ ਟਕਸਾਲ ਤੇ। ਬੇਨਤੀ ਕਬੂਲ ਕੇ ਪੜ੍ਹਾਇਆ ਬਾਣੀ ਨੂੰ, ਬੇਨਤੀ ਕਬੂਲ ਕੇ ਪੜ੍ਹਾਇਆ ਬਾਣੀ ਨੂੰ, ਹਰ ਥਾਂ ਸਮੇਤ ਸੀ। ਤਨ ਮਨ ਲਾ ਕੇ ਕਈਆਂ ਨੇ ਸਵਾਰ ਲਏ ਦਇਆ ਵਾਲੇ ਖੇਤ ਸੀ। ਸੱਚਿਆਂ ਸੁਦਾਗਰਾਂ ਨੇ ਲਾਹਾ ਖੱਟਿਆ ਸੀ ਸਮੇਂ ਦੀ ਚਾਲ ਤੇ। ਬਾਜਾਂ ਵਾਲੇ।